ਆਪ ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Punjabi Active TV channel ਤੇ ਮੈਂ ਤੁਹਾਡਾ ਆਪਣਾ ਰਾਮ ਸਿੰਘ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ੁਕਰਚੱਕ ਤੇ ਲੋਕ ਜਨ ਸ਼ਕਤੀ ਪਾਰਟੀ ਵੱਲੋਂ ਅੱਜ ਇੱਥੇ ਇਕੱਤਰ ਹੋਏ ਹਾਂ, ਜੋ ਕਿ ਆਪ ਸਭ ਦੇਖ ਰਹੇ ਹੋ ਕਿ ਜੋ ਭਈਆਂ ਦਾ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਸਾਰੇ ਬੰਨੇ। ਉਸੇ ਸਿਲਸਿਲੇ ਦੇ ਵਿੱਚ ਅੱਜ ਇੱਕ ਇੱਥੇ ਬਹੁਤ ਵੱਡੀ ਮੀਟਿੰਗ, ਬਹੁਤ ਵਿਸ਼ਾਲ ਜਿਹੜੀ ਇੱਕ ਰੈਲੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਈਏ ਲਾਈਵ ਤਸਵੀਰਾਂ।
ਬੋਲੇ ਸੋ ਨਿਹਾਲ। ਭਈਏ ਭਜਾਓ, ਪੰਜਾਬ ਬਚਾਓ। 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 ਭਈਏ ਭਜਾਓ।
ਓਕੇ। ਤੇ ਦੋਸਤੋ, ਹੁਣ ਆਪਾਂ ਪਿੰਡ ਦੇ ਜੋ ਸਰਪੰਚ ਸਾਹਿਬ ਨੇ, ਉਹਨਾਂ ਦੇ ਨਾਲ ਮਿਲਦੇ ਹਾਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ ਜੀ, ਕੀ ਕਹਿਣਾ ਚਾਹੋਗੇ ਜੋ ਆਹ ਭਈਆਂ ਦਾ ਮੁੱਦਾ ਇੰਨਾ ਭਖਿਆ ਹੋਇਆ ਤੁਸੀਂ?
ਦੇਖੋ ਜੀ, ਇਹ ਬਹੁਤ ਅਹਿਮ ਮੁੱਦਾ, ਕਿਉਂਕਿ ਪਹਿਲਾਂ ਤੇ ਅਸੀਂ ਆਪਣੀਆਂ ਲੋੜਾਂ ਕਰਕੇ ਕਹਿੰਦੇ ਹਾਂ ਕਿ ਸਾਡੇ ਕੰਮ ਸ਼ਾਇਦ ਹੋਣੇ ਨਹੀਂ, ਪਰ ਜਿਹੜੀਆਂ ਕੋਝੀਆਂ ਹਰਕਤਾਂ ਤੇ ਇਹ ਆਣ ਉਤਰੇ ਆ, ਜਿਹੜੀਆਂ ਕੋਝੀਆਂ ਹਰਕਤਾਂ ਕਰਨ ਲਈ, ਉਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਬਾਕੀ ਇਹਨਾਂ ਦਾ ਸਰਦਾਰ ਹਰਚਰਨਜੀਤ ਸਿੰਘ ਜੀ ਪ੍ਰਧਾਨ ਸਾਹਿਬ ਸਮਾਜ ਸੁਧਾਰ ਸਭਾ ਦੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਕਿਉਂਕਿ ਅੱਜ ਕੱਲ੍ਹ ਕਿਸੇ ਵੀ ਚੀਜ਼ ਤੇ ਕੰਟਰੋਲ ਕਰਨਾ ਤੇ ਇੱਕ ਮੀਡੀਆ ਜ਼ਰੀਏ ਆਪਾਂ ਕਰ ਸਕਦੇ ਹਾਂ। ਤੇ ਜੋ ਮੈਂ ਇਹਨਾਂ ਦਾ ਵੇਖਦਾ ਕਿ ਮੀਡੀਆ ਦੇ ਜ਼ਰੀਏ, ਖਾਸ ਤੌਰ ਤੇ ਫੇਮਸ ਇਹਨਾਂ ਦੀ ਪੂਰੇ ਗਰੁੱਪ ਵੱਲੋਂ ਕੋਈ ਨਾ ਕੁਛ ਵੱਖਰਾ ਬਿਆਨ ਜਿਹੜਾ ਲੱਗਾ ਰਹਿੰਦਾ। ਤੇ ਮੈਂ ਬਹੁਤ ਖੁਸ਼ ਹਾਂ ਤੇ ਮੈਂ ਨਗਰ ਵਾਸੀਆਂ ਨੂੰ ਵੀ ਔਰ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰੂੰਗਾ ਕਿ ਇਹਨਾਂ ਤੇ ਕਾਬੂ ਪਾਇਆ ਜਾਵੇ, ਭਾਵੇਂ ਕਿਸੇ ਵੀ ਢੰਗ ਨਾਲ ਇਹਨਾਂ ਤੇ ਕਾਬੂ ਕੋਸ਼ਿਸ਼ ਹੁਣ ਮਤਲਬ ਕਰੋ, ਜਿਸ ਤਰ੍ਹਾਂ ਇਹਨਾਂ ਦਾ ਆਧਾਰ ਕਾਰਡ ਨਾ ਬਣਾਇਆ ਜਾਵੇ, ਵੋਟਰ ਕਾਰਡ ਨਾ ਬਣਾਇਆ ਜਾਵੇ ਜਾਂ ਇਹਨਾਂ ਕੋਈ ਚੀਜ਼ ਨਾ ਲਈ ਜਾਵੇ। ਜਦੋਂ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਦੂਰ ਕਰਾਂਗੇ ਤੇ ਇਹ ਆਟੋਮੈਟਿਕਲੀ ਵੀ ਇਹ ਸਾਡੇ ਤੋਂ ਮਤਲਬ ਵੀ ਇਹ ਇੱਥੋਂ ਵਾਪਸ ਭੱਜਣ ਦੀ ਤਿਆਰੀ ਕਰਨਗੇ। ਤੇ ਮੈਂ ਤੇ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਇਹ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਤੇ ਇਹਨਾਂ ਨੂੰ ਆਪਣੇ ਤੋਂ ਜਿੰਨਾ ਵੀ ਦੂਰ ਕੀਤਾ ਜਾਂਦਾ ਵਾ। ਜੇ ਕਿਸੇ ਨੇ ਆਪਣੇ ਨਿੱਜੀ ਤੌਰ ਤੇ ਕੰਮ ਲਈ ਰੱਖਿਆ ਵਾ, ਚਲੋ ਸਰਦਾ ਭਾਵੇਂ ਨਹੀਂ ਆ, ਪਰ ਸਾਨੂੰ ਸਾਰਨਾ ਪੈਣਾ। ਇੱਕ ਤੇ ਉਹਦੇ ਨਾਲ ਸਾਡਾ ਇਹ ਵੀ ਹੋਊਗਾ ਕਿ ਜਿਹੜੇ ਸਾਡੇ ਬੱਚੇ ਆ, ਜਿਹੜੇ ਬਾਹਰ ਨੂੰ ਭੱਜਣ ਡਏ ਆ, ਹੁਣ ਉਹਨਾਂ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਆ ਕਿ ਉਹ ਸਾਡੇ ਨਾਲ ਧੱਕੇ ਹੋਣ ਡਏ ਪਏ ਆ ਤੇ ਉਹ ਕੋਸ਼ਿਸ਼ ਕਰਨ ਵੀ ਆਪਣਾ ਵਾਪਸੀ ਜ਼ਰੂਰ ਕਰਨ। ਇੱਕ ਇੱਕ ਮੈਂਬਰ ਘੱਟ ਤੋਂ ਘੱਟ ਵੀ ਮਾਪਿਆਂ ਦੇ ਕੋਲ ਰਹਿਣਾ ਜਿਹੜਾ ਜ਼ਰੂਰੀ ਹੈ, ਜ਼ਰੂਰੀ ਹੋ ਗਿਆ। ਤੇ ਮੈਂ ਸੋ ਇਹਨਾਂ ਸਰਦਾਰ ਹਰਚੰਦ ਸਿੰਘ ਜੀ ਫੌਜੀ ਸਾਹਿਬ, ਨਰਵੈਲ ਸਿੰਘ ਜੀ ਨੰਬਰਦਾਰ ਨੇ, ਹੋਰ ਸਾਰੀ ਸਾਧ ਸੰਗਤ ਤੇ ਸਾਰਿਆਂ ਦਾ ਬਹੁਤ ਹੀ ਅਤੀ ਧੰਨਵਾਦੀ ਹਾਂ, ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦਾ ਜੋ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕਰ ਰਹੇ। ਸੋ ਵਾਹਿਗੁਰੂ ਜੀ ਕਾ ਖਾਲਸਾ।
ਤੇ ਇੱਥੋਂ ਦਾ ਪਿੰਡ ਵਾਲਿਆਂ ਨੇ ਵੀ, ਸੰਸਥਾ ਨੇ ਇੱਕ ਨਾਅਰਾ ਲਾਇਆ ਵਾ ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਤੇ ਆਓ ਆਪਾਂ ਕਰੀਏ ਉਹਨਾਂ ਨਾਲ ਗੱਲਬਾਤ। ਹਾਂਜੀ ਸਰ, ਅੱਜ ਦਾ ਜੋ ਇਹ ਤੁਸੀਂ ਵਿਸ਼ਾ ਅੱਜ ਮੀਟਿੰਗ ਕੀਤੀ ਹੈ, ਕਿਸ ਕਾਰਨ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਅੱਜ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ, ਸਮਾਜ ਸੁਧਾਰ ਲਹਿਰ ਪੰਜਾਬ, ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹਦੇ ਸੰਬੰਧ ਵਿੱਚ ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਵੱਲੋਂ ਅੱਤਿਆਚਾਰ ਕੀਤਾ ਜਾ ਰਿਹਾ, ਉਹਦੇ ਸੰਬੰਧ ਵਿੱਚ ਸਮਾਜ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਆਏ ਦਿਨ ਜਿਹੜੀਆਂ ਘਟਨਾ ਵਾਪਰਦੀਆਂ, ਇਹ ਨਾ ਵਾਪਰਨ। ਪ੍ਰਵਾਸੀ ਲੋਕ ਠੀਕ ਹੈ ਇੱਥੇ ਕੰਮ ਕਰਨ ਲਈ ਆਏ, ਕੰਮ ਕਰਨ, ਤੇ ਜਿਹੜੀ ਇੱਥੇ ਪੰਜਾਬ ਦੇ ਅੰਦਰ ਰਹਿ ਕੇ ਗਲਤ ਕੰਮ ਕਰਦੇ ਨੇ, ਉਹਦੇ ਵਿੱਚ ਸਮਾਜ ਜਿਹੜਾ ਪੂਰਾ ਪੰਜਾਬ ਸਖਤ ਵਿਰੋਧ ਕਰ ਰਿਹਾ। ਉਸੇ ਹੀ ਲਹਿਰ ਦਾ ਅੱਜ ਹਿੱਸਾ ਬਣੇ ਆ ਤੇ ਆਪਣੇ ਸਤਿਕਾਰਯੋਗ ਸਾਥੀਆਂ ਨੂੰ, ਪੰਜਾਬ ਵਾਲਿਆਂ ਨੂੰ ਬੇਨਤੀ ਕਰਨੇ ਕਿ ਜਿਹੜੇ ਮਕਾਨ ਦਿੱਤੇ ਹੋਏ ਨੇ, ਚਾਹੇ ਦੁਕਾਨਾਂ ਕਿਰਾਏ ਤੇ ਦਿੱਤੀਆਂ ਹੋਈਆਂ ਨੇ, ਰੇਹੜੀ ਫੜ੍ਹੀ ਵਾਲੇ ਨੇ, ਇਹਨਾਂ ਦੀ ਆਇਡੈਂਟੀਫਾਈ ਕਰਨ ਕਿ ਕਿੱਥੋਂ ਦੇ ਰਹਿਣ ਵਾਲੇ। ਜੇ ਬੰਦਾ ਉਹ ਗਲਤ ਪਾਇਆ ਜਾਂਦਾ, ਫੌਰਨ ਤੌਰ ਤੇ ਉਹਦੇ ਕੋਲ ਘਰ ਜਿਹੜਾ ਖਾਲੀ ਕਰਾਇਆ ਜਾਏ, ਦੁਕਾਨ ਖਾਲੀ ਕਰਾਈ ਜਾਏ, ਰੇਹੜੀ ਫੜ੍ਹੀ ਤੇ ਉਹਨੂੰ ਕੰਮ ਨਾ ਕਰਨ ਦਿੱਤਾ ਜਾਏ, ਕਿਉਂਕਿ ਗਲਤ ਕੰਮ ਕਰਕੇ ਇੱਥੋਂ ਜਦੋਂ ਚਲੇ ਜਾਂਦੇ ਨੇ, ਕੋਈ ਸਬੂਤ, ਕੋਈ ਪ੍ਰੂਫ ਨਹੀਂ ਹੁੰਦਾ। ਇਸ ਕਰਕੇ ਸਮੁੱਚੀ ਸਾਧ ਸੰਗਤ ਜਿਹੜੀ ਪੰਜਾਬ ਦੇ ਵਿੱਚ ਇਹ ਮੁਹਿੰਮ ਨੂੰ ਲੈ ਕੇ ਚੱਲ ਰਹੀ ਆ। ਮੈਂ ਸਤਿਕਾਰਯੋਗ ਸਾਥੀਆਂ ਦਾ, ਲੰਬੜਦਾਰ ਸਾਹਿਬ ਦਾ ਤੇ ਹਰਚੰਦ ਜੀ ਪ੍ਰਧਾਨ ਜੀ ਦਾ, ਪੂਰਨ ਸਿੰਘ ਜੀ ਦਾ ਔਰ ਸਾਰੇ ਸਤਿਕਾਰਯੋਗ ਸਾਥੀਆਂ ਦਾ, ਫੌਜੀ ਸਾਹਿਬ ਦਾ, ਜਿਹੜੇ ਇੱਥੇ ਪਹੁੰਚੇ ਨੇ, ਇਹਨਾਂ ਦਾ ਮਿਸ਼ਨ ਦੇ ਵਿੱਚ ਆਉਣ ਤੇ ਧੰਨਵਾਦ ਕਰਦੇ ਹਾਂ। ਗੁਰਫਤਿਹ ਨਾਲ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਹੁਣ ਆਪਾਂ ਪਿੰਡ ਦੇ ਨੰਬਰਦਾਰ ਜੀ ਨਾਲ ਗੱਲ ਕਰਦੇ ਹਾਂ ਕਿ ਇਸ ਵਿਸ਼ੇ ਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਨੰਬਰਦਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫਤਿਹਗੜ੍ਹ ਸ਼ੁਕਰਚੱਕ ਵੱਲੋਂ ਜੋ ਸਾਡੀ ਸਮਾਜ ਸੁਧਾਰ ਲਹਿਰ, ਬਾਬਾ ਜੀਵਨ ਸਿੰਘ ਜੀ ਕਮੇਟੀ ਅਤੇ ਹੋਰ ਜਥੇਬੰਦੀਆਂ, ਭਗਵਾਨ ਵਾਲਮੀਕ ਤੀਰਥ ਤੋਂ ਸਾਡੇ ਭਾਈ ਜੋਤੀ ਸਾਹਿਬ ਜੀ, ਬਾਬਾ ਜੀ ਪਹੁੰਚੇ ਨੇ, ਡਾਕਟਰ ਸਾਹਿਬ ਪਹੁੰਚੇ ਨੇ। ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਜੀ, ਬੱਬੂ ਪ੍ਰਧਾਨ ਜੀ, ਹਰਚਰਨਜੀਤ ਸਿੰਘ ਜੀ ਬੱਬੂ ਅਤੇ ਹੋਰ ਫੌਜੀ ਸਾਹਿਬ ਸਾਡੇ ਰੰਧਾਵਾ ਸਾਹਿਬ, ਹੋਰ ਨਿਜ਼ਾਮਪੁਰੇ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸਾਡੀ ਜਿਹੜੀ ਅੱਜ ਮੀਟਿੰਗ ਆ, ਇਹ ਸਾਡਾ ਮੁੱਦਾ ਜਿਹੜਾ ਵਾ ਪੰਜਾਬ ਬਚਾਓ ਤੇ ਭਈਏ ਭਜਾਓ। ਸਾਡਾ ਕੋਈ ਜਾਤੀ ਵਿਤਕਰਾ ਨਹੀਂ ਉਹਨਾਂ ਲੋਕਾਂ ਨਾਲ, ਪਰ ਜਿੱਥੇ ਜਿਹੜੇ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਰੱਖਿਆ ਜਾਵੇ, ਉਹਨਾਂ ਦੇ ਨਾਲ ਧੱਕਾ ਹੁੰਦਾ ਹੋਵੇ ਜਾਂ ਉਹਨਾਂ ਦੇ ਬੱਚੇ ਚੁੱਕੇ ਜਾਂਦੇ ਹੋਣ ਤੇ ਉਹਨਾਂ ਨੂੰ ਪਤਾ ਲੱਗੇ। ਸਾਡੇ ਬੱਚੇ ਨਹੀਂ ਚੁੱਕੇ ਗਏ, ਮੇਰੇ ਬੱਚੇ ਨਹੀਂ ਚੁੱਕੇ ਗਏ, ਪਰ ਉਹ ਸਾਡੇ ਸਮਾਜ ਦੇ ਬੱਚੇ ਨੇ, ਸਾਡੇ ਪੰਜਾਬ ਦੇ ਬੱਚੇ ਨੇ, ਸਾਡੇ ਹਿੰਦੁਸਤਾਨ ਦੇ ਬੱਚੇ ਨੇ। ਪਰ ਜਿਨ੍ਹਾਂ ਦਾ ਬੱਚਾ ਚੁੱਕਿਆ ਜਾਂਦਾ, ਉਹਨਾਂ ਨੂੰ ਬੜੀ ਦੁੱਖ ਤਕਲੀਫ ਹੁੰਦੀ ਆ। ਕਈਆਂ ਦਾ ਕੱਲਾ ਕੱਲਾ ਬੱਚਾ ਹੁੰਦਾ, ਪਰ ਉਹਨਾਂ ਦਾ ਘਰ ਜਿਹੜਾ ਉਹ ਖਰਾਬ ਹੋ ਜਾਂਦਾ, ਉਸ ਘਰ ਦਾ ਜਿਹੜਾ ਸਤਿਆਨਾਸ਼ ਹੋ ਜਾਂਦਾ। ਪਰ ਉਹਨਾਂ ਦੇ ਮਾਂ ਪਿਓ ਨੂੰ ਪੁੱਛੇ। ਆਪਾਂ ਆਪਣੇ ਕੰਮਾਂ ਕਾਰਾਂ ਲਈ, ਆਪਣੇ ਨਿੱਜੀ ਕੰਮਾਂ ਲਈ, ਆਪਣੇ ਭਾਂਡੇ ਮਾਂਜਣ ਵਾਸਤੇ, ਆਪਣੇ ਕਾਰੋਬਾਰ ਚਲਾਉਣ ਵਾਸਤੇ, ਦੁਕਾਨਾਂ ਚਲਾਉਣ ਵਾਸਤੇ, ਆਪਣੇ ਕੰਮ ਚਲਾਉਣ ਵਾਸਤੇ ਆਪਾਂ ਇਹ ਨਾ ਸੋਚੀਏ ਵੀ ਜਿਹਦਾ ਮਰਦਾ ਮਰ ਜਾਣ ਦਿਓ। ਇਸ ਕਰਕੇ ਮੈਂ ਸਮਾਜ ਨੂੰ, ਆਪਣੇ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਜਿਹੜੇ ਪੰਜਾਬ ਵਿੱਚ ਜਿਨ੍ਹਾਂ ਲੋਕਾਂ ਨੇ ਗੰਦ ਪਾਇਆ, ਉਹਨਾਂ ਲੋਕਾਂ ਨੂੰ ਇੱਥੋਂ ਪੰਜਾਬ ਚੋਂ ਕੱਢਣਾ ਚਾਹੀਦਾ। ਸਾਡਾ ਸਮਾਜ ਜਿਹੜਾ ਵਾ, ਮੈਨੂੰ ਪਤਾ ਅਮੀਰ ਲੋਕ ਜਿਹੜੇ ਤਗੜੇ ਲੋਕ ਆ, ਉਹ ਤੇ ਇਸ ਗੱਲ ਦਾ ਮੁੱਦਾ ਨਹੀਂ ਉਠਾਉਣਗੇ, ਕਿਉਂਕਿ ਉਹਨਾਂ ਲੋਕਾਂ ਨੂੰ ਕੀ, ਲੋਕ ਅਸੀਂ ਸਾਈਕਲਾਂ ਤੇ ਜਾਣ ਵਾਲੇ, ਦਿਹਾੜੀ ਲਾਉਣ ਵਾਲੇ, ਮਜ਼ਦੂਰੀ ਕਰਨ ਵਾਲੇ, ਸਾਨੂੰ ਭਈਏ ਜਿਹੜੇ ਲੁੱਟ ਲੈਂਦੇ ਨੇ, ਸਾਡੇ ਬੱਚੇ ਮਾਰ ਦਿੰਦੇ ਨੇ, ਸਾਡਾ ਪਰਿਵਾਰ ਮਾਰ ਦਿੰਦੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ, ਨਰਵੈਰ ਸਿੰਘ ਨੰਬਰਦਾਰ ਪਿੰਡ ਫਤਿਹਗੜ੍ਹ ਸ਼ੁਕਰਚੱਕ ਅਤੇ ਪਿੰਡ ਦੀ ਸਾਧ ਸੰਗਤ ਸਾਡੇ ਨਾਲ ਮੌਜੂਦ ਆ, ਪੂਰਾ ਹਿੰਦੁਸਤਾਨ, ਪੰਜਾਬ ਇਸ ਮੁੱਦੇ ਤੇ ਤੁਲਿਆ, ਕੋਈ ਰੋਕਣ ਦੀ ਕੋਸ਼ਿਸ਼ ਨਾ ਕਰੇ ਤੇ ਨਾ ਹੀ ਰੁਕਣਾ ਵਾ। ਇਸ ਕਰਕੇ ਇਹ ਸੰਘਰਸ਼ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ?
ਆਪ ਸਭ ਨੂੰ ਪਤਾ ਹੀ ਆ ਕਿ ਜੋ ਪੰਜਾਬ ਵਿੱਚ ਮੁੱਦਾ ਉੱਠਿਆ, ਅੱਜ ਪਿੰਡ ਫਤਿਹਗੜ੍ਹ ਸ਼ੁਕਰਚੱਕ ਵਿੱਚ ਸਮਾਜ ਸੁਧਾਰ ਲਹਿਰ ਵੱਲੋਂ ਬੁਲਾਇਆ ਗਿਆ, ਉਹਨਾਂ ਦੇ ਸੱਦੇ ਤੇ ਆਏ ਆ ਤੇ ਭਈਆਂ ਦਾ ਜੋ ਪ੍ਰੋਗਰਾਮ ਇਹ ਉਲੀਕਿਆ ਜਾ ਰਿਹਾ ਨਾ ਸਾਰੇ ਪੰਜਾਬ ਦੇ ਵਿੱਚ, ਜੋ ਅਤਿਆਚਾਰ ਇੱਕ ਬੱਚੇ ਦੇ ਬਰਖਲਾਫ ਉਹਨਾਂ ਕੀਤਾ, ਉਹ ਲੋਕਾਂ ਦੇ ਉਸ ਕਾਰਨਾਮੇ ਨੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਆ। ਇਸ ਕਰਕੇ ਇਹ ਚਾਹੀਦਾ ਵੀ ਇਹਨਾਂ ਦੀ ਪੂਰੀ ਸ਼ਨਾਖਤ, ਜਿਹੜਾ ਵੀ ਬੰਦਾ ਕੋਈ ਇੱਥੇ ਰਹਿੰਦਾ, ਉਹਦੀ ਪੂਰੀ ਸ਼ਨਾਖਤ ਹੋਵੇ, ਉਹਦਾ ਆਧਾਰ ਕਾਰਡ ਵਗੈਰਾ, ਉਹਦੀ ਪੁਲਿਸ ਰਿਪੋਰਟ ਹੋਵੇ ਤੇ ਫਿਰ ਵੀ ਰੱਖਣ ਵਾਲਿਆਂ ਨੂੰ ਇਹ ਬੇਨਤੀ ਆ ਵੀ ਉਹਨਾਂ ਦੀ ਪੁਲਿਸ ਰਿਪੋਰਟ ਤੱਕ ਕਰਾ ਕੇ ਤੇ ਫਿਰ ਉਹਨਾਂ ਦੀ ਜ਼ਿੰਮੇਵਾਰੀ ਲਈ ਜਾਏ। ਇੰਨਾ ਕਹਿੰਦੇ ਹੀ ਖਿਮਾ ਦਾ ਜਾਚਕ ਆ।
ਮੈਂ ਕਿਹਾ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਜਥੇਬੰਦੀਆਂ ਜਾਂ ਕਈ ਹੋਰ ਵੀ ਕਮੇਟੀਆਂ ਜਿਹੜੀਆਂ ਇਹਨਾਂ ਦੇ ਹੱਕ ਵਿੱਚ ਹੀ ਉਤਰ ਆਈਆਂ, ਉਹਨਾਂ ਵਾਸਤੇ ਕੋਈ ਮੈਸੇਜ, ਕੋਈ ਸੁਨੇਹਾ?
ਉਹਨਾਂ ਵਾਸਤੇ ਮੈਸੇਜ ਇਹ ਆ ਵੀ ਜਦੋਂ ਅਸਲ ਵਿੱਚ ਇਹ ਦੇਖਿਆ ਜਾਵੇ ਪਿਛੋਕੜ ਤੋਂ ਵੀ ਇਹ ਜਦੋਂ ਸ਼ੁਰੂ ਹੋਇਆ ਇਹਨਾਂ ਦੀ ਆਮਦ ਇਸ ਤਰ੍ਹਾਂ ਵੀ ਸਭ ਤੋਂ ਵੱਧ ਇਹਨਾਂ ਦੀ ਆਮਦ ਨੂੰ ਜੀ ਆਇਆਂ ਕਿਹਨਾਂ ਆਖਿਆ, ਇਹ ਵੀ ਚੀਜ਼ ਵੇਖਣੀ ਚਾਹੀਦੀ ਆ ਵੀ ਕਿਹਨਾਂ ਸਭ ਤੋਂ ਵੱਧ ਇਹਨਾਂ ਨੂੰ ਆਫਰ ਦਿੱਤੀ, ਤੇ ਉਸ ਚੀਜ਼ ਨੂੰ ਵੀ ਗਹਿਰਾਈ ਨਾਲ ਵੇਖ ਕੇ ਪੂਰੀ ਜਾਂਚ ਕਰਕੇ ਤੇ ਫਿਰ ਹੀ ਇਹਨਾਂ ਦੀ ਜਿਹੜੀ ਹੈਗੀ ਇਨਕੁਆਇਰੀ ਤੋਂ ਬਾਅਦ ਇਹਨਾਂ ਦੇ ਜਿਹੜਾ ਇੱਥੇ ਵਸੇਬਾ ਮਤਲਬ ਕੀਤਾ ਜਾਵੇ।
ਬਚਾਓ! ਭਈਏ ਭਜਾਓ! ਪੰਜਾਬ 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 ਬਚਾਓ! ਭਈਏ। ਦੂਰੋਂ ਨੇੜੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਲੱਖ ਧੰਨਵਾਦ। ਅੱਜ ਪਿੰਡ ਫਤਿਹਗੜ੍ਹ ਸ਼ੁਕਰਚੱਕ ਸਾਡੀ ਗ੍ਰਾਮ ਪੰਚਾਇਤ ਅਤੇ ਸਮਾਜ ਸੁਧਾਰ ਲਹਿਰ, ਭਗਵਾਨ ਵਾਲਮੀਕ ਕਮੇਟੀ ਅਤੇ ਬਾਬਾ ਜੀਵਨ ਸਿੰਘ ਜੀ ਕਮੇਟੀ, ਸਾਰੇ ਨਗਰ ਵੱਲੋਂ, ਬੱਚਿਆਂ ਵੱਲੋਂ, ਬਜ਼ੁਰਗਾਂ ਵੱਲੋਂ ਬੜੀ ਵੱਧ ਚੜ੍ਹ ਕੇ ਅੱਜ ਜਿਹੜਾ ਸਹਿਯੋਗ ਦਿੱਤਾ ਗਿਆ, ਸਾਰਿਆਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਫੇਰ ਮਿਲਾਂਗੇ ਕਿਸੇ ਅਗਲੀ ਖਬਰ ਦੇ ਨਾਲ। ਤੁਸੀਂ ਦੇਖ ਰਹੇ ਹੋ ਆਪਣਾ Punjabi Active TV ਚੈਨਲ। ਕਿਸੇ ਨਵੀਂ ਖਬਰ ਦੇ ਨਾਲ ਫੇਰ ਮਿਲਾਂਗੇ ਦੋਸਤੋ, ਧੰਨਵਾਦ।